ਜੇ ਵਾਹਿਗੁਰੂ ਰਾਮ ਖੁਦਾ ਇੱਕ ਹੈ, ਜੇ ਵਾਹਿਗੁਰੂ ਰਾਮ ਖੁਦਾ ਇੱਕ ਹੈ, ਧਰਮਾਂ ਦੇ ਬੀਜ ਖਿਲਾਰੇ ਕਿਉਂ? ਜੇ ਰੱਬ ਸਭਨਾ ਵਿੱਚ ਵਸਦਾ ਹੈ, ਬੰਦੇ ਨੂੰ ਬੰਦਾ ਮਾਰੇ ਕਿਉਂ? ਜੇ ਵਾਹਿਗੁਰੂ ਰਾਮ ਖੁਦਾ ਇੱਕ ਹੈ। ਇਹ ਲਿਖਤ ਭਗਤ ਤੇ ਗੁਰੂਆਂ ਦੀ, ਸਭ ਦੀ ਸਾਂਝੀ ਗੁਰਬਾਣੀ ਜੋ। ਉੱਚੇ ਨੀਵੇਂ ਸ਼ੂਦਰ ਖੱਤਰੀ, ਕਰਦੀ ਆ ਸਭ ਨੂੰ ਹਾਣੀ ਜੋ। ਉੱਚੇ ਨੀਵੇਂ ਸ਼ੂਦਰ ਖੱਤਰੀ, ਕਰਦੀ ਆ ਸਭ ਨੂੰ ਹਾਣੀ ਜੋ। ਕਿਤੇ ਸਦਨੇ ਵਰਗੇ ਪਾਪੀ ਦੇ, ਉਹ ਸਦਨੇ ਵਰਗੇ ਪਾਪੀ ਦੇ ਮੁਖ ਚੋਂ ਇਹ।